ਪਾਤੜਾਂ ਪੁਲਿਸ ਨੇ ਇੱਕ ਚੋਰ ਗਰੋਹ ਨੂੰ ਫੜ ਕੇ ਉਹਦੇ ਕੋਲੋਂ ਜਿਹੜੇ ਕਿ ਜਨਰੇਟਰ ਦੇ ਅਲਟਰਨੇਟਰ ਹੁੰਦੇ ਆ, ਉਹ ਬਰਾਮਦ ਕੀਤੇ ਹਨ। ਇੱਕ ਚਾਰ ਚੋਰ ਗਰੋਹ ਦੇ ਮੈਂਬਰ ਜਿਹੜੇ ਕਾਬੂ ਕੀਤੇ ਗਏ ਹਨ, ਉਹਨਾਂ ਦਾ 3 ਦਿਨ ਦਾ ਪੁਲਿਸ ਰਿਮਾਂਡ ਵੀ ਮਿਲਿਆ ਹੈ। ਦੇਖਣਾ ਹੋਵੇਗਾ ਕਿ ਇਹ ਜਿਹੜੇ ਚੋਰ ਗਰੋਹ ਨੂੰ ਕਾਬੂ ਕੀਤਾ ਪੁਲਿਸ ਨੇ, ਹੋਰ ਕਿੰਨੀਆਂ ਚੋਰੀਆਂ ਮੰਨਦੇ ਆ ਔਰ ਜਿਹੜੇ ਕਿ ਇਲਾਕੇ ਦੇ ਅੰਦਰ ਜਿਹੜੀਆਂ ਚੋਰੀਆਂ ਹੋ ਰਹੀਆਂ ਸੀ, ਉਹਨਾਂ ਨੂੰ ਠੱਲ ਹੋਣ ਪਊਗੀ ਜਾਂ ਇਹਨਾਂ ਕੋਲੋਂ ਹੋਰ ਕਿੰਨੀਆਂ ਬਰਾਮਦਗੀਆਂ ਹੋਣਗੀਆਂ ਔਰ ਇਹਨਾਂ ਦੇ ਨਾਲ ਕੌਣ-ਕੌਣ ਜੁੜਿਆ ਹੋਇਆ, ਕਿਹੜੇ ਕਿਹਦੇ ਨਾਲ ਤਾਰ ਜੁੜੇ ਹੋਏ, ਕਿਹੜੇ ਕੁਆੜੀਆਂ ਨੂੰ ਵੇਚਦੇ ਸੀ ਇਹ, ਉਹ ਕੁਆੜੀਆਂ ਦਾ ਵੀ ਪੁਲਿਸ ਅਧਿਕਾਰੀ ਦੱਸ ਰਹੇ ਨੇ ਕਿ ਉਹਨਾਂ ਦਾ ਵੀ ਅਸੀਂ ਜਾਂਚ ਕਰਾਂਗੇ। ਜੇ ਕਿਤੇ ਕਿਸੇ ਕੁਆੜੀਏ ਨੂੰ ਇੱਥੇ ਪਾਤੜਾਂ ਦੇ ਵਿੱਚ ਵੀ ਵੇਚਿਆ ਇਹਨਾਂ ਨੇ ਕੋਈ ਸਮਾਨ, ਤਾਂ ਉਹਦੇ ਖਿਲਾਫ ਵੀ ਬਣਦੀ ਕਾਰਵਾਈ ਕੀਤੀ ਜਾਵੇਗੀ। ਕਿੰਨਾ ਚਿਰ ਹੋ ਗਿਆ ਪਹਿਲਾਂ ਇਸ ਕੰਮ ਦੇ ਵਿੱਚ ਪੈਣ ਤੁਹਾਨੂੰ?
ਬਸ ਜੀ ਥੋੜ੍ਹਾ ਟਾਈਮ ਹੀ ਹੋਇਆ ਜੀ।
ਕਿੰਨੇ ਕੁ ਜਨਰੇਟਰ ਚੋਰੀ ਕਰੇ ਹੁਣ ਤੱਕ?
ਬਸ ਜੀ 10-15 ਕੁ ਕਰੇ ਨੇ।
ਕੀ ਨਾਂ ਤੇਰਾ?
ਮੇਰਾ ਨਾਮ ਜੀ ਵਿੱਕੀ।
ਕਿੰਨੇ ਕਿੰਨੇ ਜਨਰੇਟਰ ਚੋਰੀ ਕਰ ਲਏ ਹੁਣ ਤੱਕ?
ਮੈਂ ਇੱਕ ਦੋ ਵਾਰੀ ਆਇਆ ਜੀ, ਇੱਕ ਦੋ ਤਿੰਨ ਕਰ ਲਏ ਹੋਣੇ ਜੀ ਵੈਸੇ, ਇਹ ਤੋਂ ਜ਼ਿਆਦਾ ਨਹੀਂ ਕਰੇ।
ਪਹਿਲਾਂ ਵੀ ਕਿਤੇ ਮੁਕੱਦਮਾ ਦਰਜ ਹੈ ਕੋਈ ਤੁਹਾਡੇ ਤੇ?
ਨਾ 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 ਜੀ, ਕੁਛ ਵੀ ਨਹੀਂ ਹੈਗਾ ਜੀ।
ਕਿੰਨੇ ਜਨਰੇਟਰ ਹੁਣ ਤੱਕ ਚੋਰੀ ਕੀਤੇ?
ਤਿੰਨ ਚਾਰ ਕੁ ਕਰੇ ਹੈ।
ਕਿੰਨਾ ਸਮਾਂ ਹੋ ਗਿਆ ਤੁਹਾਨੂੰ ਇਹ ਕੰਮ ਕਰਦੇ ਨੂੰ?
ਬਸ ਜੀ ਹੁਣ ਜੇ ਹੋਏ ਤੇ 10-15 ਕੁ ਦਿਨ।
ਕਿਹੜੇ ਪਿੰਡ ਹੈ ਤੇਰਾ?
ਘੱਗਾ ਜੀ।
ਕਿੰਨੇ ਜਨਰੇਟਰ ਚੋਰੀ ਕਰ ਲਏ ਹੁਣ ਤੱਕ?
ਇੱਕ ਜੀ।
ਹੋਰ ਵੀ ਕੋਈ ਚੋਰੀਆਂ ਕਰਦੇ ਕਿ
ਨਾ ਜੀ, ਪਹਿਲੀ ਵਾਰੀ ਆਇਆ ਜੀ।
ਪਹਿਲੀ ਵਾਰੀ ਆਏ?
ਹਾਂਜੀ।
ਕਾਹਤੇ ਸੀਗੇ?
ਇਹ ਮੋਟਰਸਾਈਕਲ 'ਤੇ ਜੀ।
ਤੇ ਮੋਟਰਸਾਈਕਲ ਵੀ ਚੋਰੀ ਦਾ?
ਇਹ ਪਤਾ ਨਹੀਂ ਜੀ ਬਾਈ ਦਾ।
ਮੋਟਰਸਾਈਕਲ ਚੋਰੀ ਦਾ ਤੁਹਾਡਾ?
ਨਾ ਜੀ, ਮੁੰਡੇ ਦਾ ਯਾਰ ਦੋਸਤ ਦਾ ਲਿਆ ਤੀ ਜੀ।
ਕਿਹਦੇ ਨਾਲ?
ਉਹੀ ਯਾਰ ਦੋਸਤ ਨੂੰ ਪੁੱਛਣਾ ਪਊ ਜੀ, ਉਹ ਤਾਂ ਆਪਣੇ ਘਰੇ ਹੋਣਾ ਜੀ।
ਮੁੜ ਕੇ ਵੀ ਕਰੋਗੇ ਇਸ ਤਰ੍ਹਾਂ ਇਹ ਕੰਮ?
ਨਾ ਨਾ ਜੀ, ਹੁਣ ਨਹੀਂ ਕਰਦੇ ਜੀ।
ਅੱਗੇ ਤੋਂ ਨਹੀਂ ਕਰਦੇ ਜੀ।
ਏਐਸਆਈ ਸਾਡੇ ਗੁਰਦੀਪ ਸਿੰਘ ਨੇ ਸੀਕ੍ਰੇਟ ਇਨਫੋਰਮੇਸ਼ਨ ਤੇ ਇਹਨਾਂ ਨੇ ਬੰਦੇ ਫੜੇ ਨੇ। ਚਾਰ ਬੰਦਿਆਂ ਦੀ ਅਰੈਸਟ ਹੋਈ ਹੈ। ਇੱਕ ਇਹਨਾਂ 'ਚ ਹੈਗਾ ਕਰਮਵੀਰ ਸਿੰਘ, ਜਗਦੀਸ਼ ਸਿੰਘ, ਵਿਕਰਮ ਤੇ ਵਿਨੋਦ ਕੁਮਾਰ। ਇਹਨਾਂ ਕੋਲੋਂ ਦੋ ਅਲਟਰਨੇਟਰ ਬਰਾਮਦ ਕੀਤੇ ਗਏ ਨੇ। ਬਾਕੀ ਰਿਮਾਂਡ ਲਿਆ ਇਹਨਾਂ ਦਾ 3 ਦਿਨ ਦਾ। ਫਰਦਰ ਇਨਵੈਸਟੀਗੇਸ਼ਨ ਕਰਦੇ ਹਾਂ ਤੇ ਜੋ ਵੀ ਨੈਕਸਟ ਉਹ ਤੁਹਾਨੂੰ ਅਸੀਂ ਸੂਚਿਤ ਕਰ ਦਾਂਗੇ।
ਇਹ ਲੱਗਦਾ ਕਿੰਨੇ ਕੁ ਬੰਦੇ ਸੀਗੇ ਇਹਨਾਂ ਨਾਲ ਕੋਈ ਗਰੋਹ ਦੇ ਹੋਰ?
ਹਾਲ ਤੱਕ ਜਿਹੜੀ ਹੁਣ ਤੱਕ ਦੀ ਤਫਤੀਸ਼ ਹੈ, ਉਹਦੇ ਵਿੱਚ ਚਾਰੇ ਸਾਹਮਣੇ ਆਏ ਨੇ ਜੀ। ਜੇਕਰ ਕੋਈ ਇਹਦੇ ਵਿੱਚ ਨੈਕਸਟ ਆਊਗਾ, ਇਹ ਕਿੱਥੇ ਵੇਚਦੇ ਸੀ ਜਾਂ ਇਹਨਾਂ ਨਾਲ ਕੋਈ ਹੋਰ ਹੈਲਪ ਕਰਦਾ ਸੀ, ਉਹਨੂੰ ਫਿਰ ਨੋਮੀਨੇਟ ਵੀ ਕਰਾਂਗੇ ਤੇ ਜਿਹੜੀ ਕੋਈ ਬਰਾਮਦਗੀ ਹੋਈ ਤਾਂ ਉਹ ਵੀ ਲਿਆਵਾਂਗੇ।
ਕਾਰਵਾਈ ਜਿਹੜੀ ਸ਼ੁਰੂ ਕੀਤੀ ਹੈ, ਕਿਸ ਤਹਿਤ ਕੀਤੀ ਹੈ, ਕਿਹਦੀ ਸ਼ਿਕਾਇਤ ਸੀ ਤੇ ਕੀ ਮਾਮਲਾ ਸੀ ਜਿਹੜਾ ਸ਼ੁਰੂ ਕੀਤੀ?
ਸਾਡੇ ਕੋਲ ਤਾਂ ਜੀ ਸੀਕ੍ਰੇਟ ਇਨਫੋਰਮੇਸ਼ਨ ਤੇ ਹੀ ਹੋਇਆ ਇਹ। ਬਾਕੀ ਇਹ ਦੇਖਦੇ ਹਾਂ, ਓਨਰਸ਼ਿਪ ਲੈਂਦੇ ਹਾਂ, ਕਿੱਥੋਂ ਚੋਰੀ ਕਰਿਆ, ਉਹ ਜਗ੍ਹਾ ਦੇਖਦੇ ਹਾਂ ਉਹਦੀ, ਜਿਹਨਾਂ ਦਾ ਹੋਇਆ ਉਹਨਾਂ ਨੂੰ ਵਿੱਚ ਸ਼ਾਮਲ ਤਫਤੀਸ਼ ਕਰਕੇ ਮਦਈ ਬਣਾਵਾਂਗੇ, ਗਵਾਹ ਬਣਾਵਾਂਗੇ।
ਕੋਈ ਕੰਪਲੇਂਟ ਤੁਹਾਡੇ ਕੋਲ ਆਈ ਸੀ ਚੋਰੀ ਦੀ?
ਕੰਪਲੇਂਟਰ ਤਾਂ ਕਈ ਆਈ ਨੇ, ਪਰ ਹਾਲੇ ਫਰਦਰ ਕਿਸੇ ਨੇ ਕਾਰਵਾਈ ਨਹੀਂ ਹੁਣ ਕਰਾਇਆ ਸੀਗਾ।
ਜੀ।
ਹਾਂ, ਕੰਪਲੇਂਟ ਉਹ ਹਾਲੇ ਰਿਕਾਰਡ ਚੈੱਕ ਕਰਨਾ ਪੈਣਾ, ਅਸੀਂ ਚੈੱਕ ਨਹੀਂ ਕਰਿਆ ਹਾਲੇ।
ਇਹਨਾਂ ਤੇ ਕੋਈ ਹੋਰ ਮੁਕੱਦਮਾ ਦਰਜ ਹੋਇਆ ਹੋਇਆ ਜੀ ਕਿਤੇ ਪਹਿਲਾਂ?
ਉਹ ਅੱਜ ਗ੍ਰਿਫਤਾਰ ਕਰਨ ਤੋਂ ਬਾਅਦ ਪੇਸ਼ ਕੀਤੇ ਨੇ?
ਹਾਂ, ਪੇਸ਼ ਕੀਤੇ ਸੀਗੇ, 3 ਦਿਨ ਦਾ ਰਿਮਾਂਡ ਲਿਆ ਜੀ।
ਜੀ।
ਫਰਦਰ ਇਨਵੈਸਟੀਗੇਸ਼ਨ ਕਰਦੇ ਹਾਂ, ਜੇਕਰ ਕੋਈ ਵੀ ਚੀਜ਼ ਸਾਹਮਣੇ ਤਾਂ ਤੁਹਾਨੂੰ ਅਸੀਂ ਨੋਟ ਕਰਾ ਦਾਂਗੇ।
ਮੁੱਢਲੀ ਜਾਂਚ ਪੜਤਾਲ ਤੋਂ ਕੋਈ ਪਤਾ ਲੱਗਿਆ?
ਜਾਂਚ ਦੇ ਵਿੱਚ ਤਾਂ ਇਹੀ ਲੱਗਿਆ ਵੀ ਇਹ ਮੇਨ ਅਲਟਰਨੇਟਰ ਹੀ ਚੋਰੀ ਕਰਦੇ ਨੇ ਅਤੇ ਆਪਸ ਵਿੱਚੋਂ ਤਾਂਬਾ ਕੱਢ ਕੇ ਤਾਂਬੇ ਦੇ ਮਾਰੇ ਕਰਦੇ ਨੇ, ਤਾਂਬੇ ਨੂੰ ਮੁੜ ਕੇ ਇਹ ਵੇਚਦੇ ਨੇ।
ਜੀ। ਕਿੱਥੇ ਵੇਚਦੇ ਸੀ?
ਜਿਹੜੇ ਫਿਲਹਾਲ ਇਹ ਖਨੌਰੀ ਦੱਸ ਰਹੇ ਨੇ ਅਤੇ ਪਰ ਕੱਲ੍ਹ ਭੇਵੇ ਕਹਿ ਰਹੇ ਸੀਗੇ।
ਜੀ।
ਡੀਪਲੀ ਕਰਦੇ ਆ ਇਨਵੈਸਟੀਗੇਸ਼ਨ ਜੀ ਵਿੱਚ ਪ੍ਰੋਪਰ।
ਮੋਟਰਸਾਈਕਲ ਵੀ ਬਰਾਮਦ ਹੋਏ ਸੀ?
ਮੋਟਰਸਾਈਕਲ ਵੀ ਹਾਲੇ ਉਹਦਾ ਕੋਈ ਕਾਗਜ਼ ਪੱਤਰ ਹੈ ਨਹੀਂ, ਲੱਗਦਾ ਚੋਰੀ ਦਾ ਜੀ, ਉਹਦੇ ਕਢਾ ਕੇ ਦੇਖਦਾ ਉਹਦੀ ਵੀ ਓਨਰਸ਼ਿਪ ਕੋਈ ਹੈਗਾ ਕਿ ਨਹੀਂ।
ਤੇ ਹੋਰ ਗਰੋਹ ਜਿਵੇਂ ਇਹਦੇ ਨਾਲ ਲਿੰਕਡ ਬੰਦੇ ਜਿਹੜੇ ਹੈਗੇ ਨੇ ਉਹਨਾਂ ਨੂੰ
ਹਾਂਜੀ, ਉਹ ਮੁਕੱਦਮੇ ਵਿੱਚ ਨੋਮੀਨੇਟ ਕੀਤੇ ਜਾਣਗੇ। ਕੋਈ ਹੋਰ ਚੀਜ਼ ਬਰਾਮਦ ਹੁੰਦੀ ਹੈ ਜਾਂ ਜੋ ਕੋਈ ਲੈਣੇ ਵਾਲਾ, ਉਹ ਵੀ ਲੈਣਾ ਦੇਣਾ ਵੀ ਜੁਰਮ ਹੈ।
ਜੀ।
ਹਾਂਜੀ।
ਜਿਸ ਤਰ੍ਹਾਂ ਇਹ ਕਾਫੀ ਦਹਿਸ਼ਤ ਜੀ ਜਿਹੜੀ ਲੋਕਾਂ 'ਚ ਫੈਲੀ ਹੋਈ ਸੀਗੀ, ਜਿਹੜੇ ਜਨਰੇਟਰ ਜਿਹੜੇ ਚੋਰੀ ਹੋ ਰਹੇ ਸੀ ਸ਼ਹਿਰ ਦੇ ਵਿੱਚ, ਤੇ
ਚੋਰੀਆਂ ਦੇ ਮਾਮਲੇ ਦੇ ਵਿੱਚ
ਹਾਂ ਸਰ, ਇਸੇ ਰਿਗਾਰਡਿੰਗ ਚਲੋ ਅਸੀਂ ਕਾਫੀ ਦੇਰ ਤੋਂ ਮਿਹਨਤ ਕਰ ਰਹੇ ਸੀਗੇ, ਸੋਰਸ ਵੀ ਲਾਏ ਹੋਏ ਸੀਗੇ ਹੈ ਨਾ, ਅਲੱਗ-ਅਲੱਗ ਤਰੀਕਿਆਂ ਨਾਲ ਅਸੀਂ ਇਹਨੂੰ ਟੈਕਲ ਕਰ ਰਹੇ ਸੀਗੇ ਅਤੇ ਉਮੀਦ ਹੈ ਵੀ ਇਸ ਚੀਜ਼ ਤੋਂ ਰਾਹਤ ਮਿਲੂਗੀ।
ਕੀ
ਕਾਬੂ ਕਿਵੇਂ ਕੀਤੇ ਗਏ ਜਿਹੜੇ ਫੜੇ ਸੀ ਮੌਕੇ ਤੇ, ਪਤਾ ਲੱਗਿਆ ਤੁਹਾਨੂੰ ਕਿੱਥੋਂ ਨਾਕਾ ਬੰਦੇ?
ਸੀਕਰੇਟ ਇਨਫੋਰਮੇਸ਼ਨ 'ਤੇ ਇਹ ਸਟੇਡੀਅਮ ਕੋਲੋਂ ਪਹਿਲਾਂ ਦੋ ਕਾਬੂ ਕੀਤੇ ਨੇ, ਜਗਦੀਸ਼ ਅਤੇ ਕਰਮਵੀਰ। ਉਹਨਾਂ ਨੇ ਦੱਸਿਆ ਵੀ ਸਾਡਾ ਇੱਕ ਸਾਥੀ, ਦੋ ਸਾਥੀ ਸਾਡੇ ਉਧਰ ਨਾਗਰਾ ਰੋਡ 'ਤੇ ਬੈਠੇ ਨੇ ਚੋਏ ਕੋਲ, ਉੱਥੋਂ ਉਹ ਕਾਬੂ ਕੀਤੇ ਨੇ ਇਹ ਸਟੇਡੀਅਮ ਕੋਲੋਂ।
ਇਹ ਕਿੱਥੋਂ ਦੋ ਜਿਹੜੇ ਫੜੇ ਸੀ ਪਹਿਲਾਂ?
ਜਿਹੜੇ ਦੋ ਬਾਅਦ 'ਚ ਫੜੇ ਗਏ ਨੇ, ਉਹਨਾਂ ਦੇ ਕੀ ਲੱਗਦਾ?
ਉਹਨਾਂ ਦੇ ਨਾਂ ਇੱਕ ਵਿਕਰਮ ਹੈ, ਇੱਕ ਵਿਨੋਦ ਹੈ।
ਕਿੱਥੋਂ ਦੇ ਰਹਿਣ ਸਾਰੇ ਜੀ?
ਵਿੱਕੀ। ਇਹ ਸਾਰੇ ਬਾਜੀਗਰ ਬਸਤੀ ਘੱਗੇ ਦੇ ਰਿਹਾਇਸ਼ੀ ਨੇ ਜੀ।
ਕੀ ਲੱਗਦਾ ਇਹਨਾਂ ਨਾਲ ਕੋਈ ਹੋਰ ਵੀ ਕੋਈ ਸਰਗਨਾ ਦਾ ਕੋਈ ਵੱਡਾ ਹੋਰ ਕੋਈ ਇਹਨਾਂ ਨਾਲ ਜੁੜਿਆ ਹੋਊਗਾ?
ਸਰ, ਪੋਸੀਬਿਲਿਟੀ ਤੋਂ ਇਨਕਾਰ ਨਹੀਂ ਕੀਤਾ ਜਾ ਸਕਦਾ। ਫਰਦਰ ਇਨਵੈਸਟੀਗੇਸ਼ਨ ਕਰਾਂਗੇ, ਜੇਕਰ ਉਹ ਆਊਗਾ ਤਾਂ ਬਿਲਕੁਲ ਉਹਨੂੰ ਬੁੱਕ ਕਰਾਂਗੇ।
ਸਰ, ਮੁਕੱਦਮਾ ਨੰਬਰ ਕਿੰਨਾ ਦਾ, ਕੀ ਕਾਰਵਾਈ?
66 ਨੰਬਰ ਮੁਕੱਦਮਾ ਹੈ ਜੀ, 303 ਜਮਨ 2 BNS ਦੇ ਵਿੱਚ ਹੋਇਆ। ASC Gurdeep Singh ਤਫਤੀਸ਼ੀ ਨੇ।
ਕੀ ਲੱਗਦਾ ਇਹ ਰਿਮਾਂਡ ਦੇ ਵਿੱਚ ਕੁਛ ਨਾ ਕੁਛ ਹੋਰ ਵੀ ਤਬਦੀਲੀ ਮਿਲੂਗਾ ਇਹਨਾਂ ਨੂੰ?
ਨੈਚੁਰਲੀ ਜੀ ਹੋਣ ਦੀ ਸੰਭਾਵਨਾ ਹੈ ਜੀ, ਬਿਲਕੁਲ ਹੋਏਗਾ।